ਸੂਬੇ ਅੰਦਰ ਔਰਤਾਂ ਦੇ ਉੱਪਰ ਹੋ ਰਹੇ ਅੱਤਿਆਚਾਰ ਘਟਣ ਦੇ ਨਾਂ ਨਹੀਂ ਲੈ ਰਹੇ, ਕਿਉਂਕਿ ਪੰਜਾਬ ਅੰਦਰ ਨਿੱਤ ਦਿਨ ਹੋ ਰਹੇ ਬਲਾਤਕਾਰ ਦੇ ਮਾਮਲਿਆਂ ਦੀ ਲੜੀ ਦੇ ਤਹਿਤ ਹੀ ਤਪਾ ਥਾਣਾ ਅਧੀਨ ਪੈਂਦੇ ਪਿੰਡ ਦਰਾਜ ਰੋਡ ਦੇ ਉੱਪਰ ਇੱਕ ਪ੍ਰਵਾਸੀ ਮਜ਼ਦੂਰ ਦੀ ਪਤਨੀ ਨੂੰ ਉਸ ਦੇ ਪਤੀ ਦੇ ਚਚੇਰੇ ਭਰਾ ਵੱਲੋਂ ਹੀ ਆਪਣੀ ਹਵਸ ਦਾ ਸ਼ਿਕਾਰ ਬਣਾਇਆ ਗਿਆ। ਪੁਲਿਸ ਵੱਲੋਂ ਮਾਮਲੇ ਦੀ ਘਟਨਾ ਉੱਪਰ ਜਾ ਕੇ ਘੋਖ ਪੜਤਾਲ ਕਰਨ ਤੋਂ ਬਾਅਦ ਪੀੜਤ ਦੇ ਬਿਆਨਾਂ ਉੱਪਰ ਮਾਮਲਾ ਦਰਜ ਕਰਕੇ ਪੁਲਿਸ ਨੇ ਪਹਿਲੀ ਇੱਕ ਵੱਡੀ ਸਫਲਤਾ ਉਸ ਸਮੇਂ ਹਾਸਲ ਵੀ ਕਰ ਲਈ ਹੈ, ਜਦੋਂ ਮਾਮਲਾ ਦਰਜ ਹੋਣ ਤੋਂ ਕੁਝ ਘੰਟਿਆਂ ਬਾਅਦ ਹੀ ਪੁਲਿਸ ਨੇ ਮਾਮਲੇ ਵਿੱਚ ਨਾਮਜ਼ਦ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਹੈ।
ਇੱਕ ਗੁਲਸ਼ਨ ਨਾਂ ਦੀ ਔਰਤ ਹੈਗੀ ਹੈ, ਉਹਦੇ ਘਰ ਵਾਲੇ ਦਾ ਨਾਮ ਅਫਰੋਜ਼ ਖਾਨ ਹੈ। ਇਹ ਮਾਈਗ੍ਰੈਂਟ ਲੇਬਰ ਦੇ ਬੰਦੇ ਨੇ, ਕਾਫੀ ਸਾਲ ਤੋਂ 25-30 ਸਾਲ ਤੋਂ ਇੱਥੇ ਆਪਣਾ ਜੇਠੂਕੇ ਰੋਡ 'ਤੇ ਰਹਿ ਰਹੇ ਨੇ, ਦਰਾਜ ਫਾਟਕ ਦੇ ਨਜ਼ਦੀਕ। ਅਤੇ ਇਹਨਾਂ ਦੇ ਸ਼ਰੀਕੇ 'ਚੋਂ ਹੀ ਇੱਕ ਲੜਕਾ ਹੈ ਜਿਹੜਾ ਕਿ ਅਫਰੋਜ਼ ਖਾਨ ਹੈ, ਉਹਦੇ ਤਾਏ ਦਾ ਬੇਟਾ ਸੀਗਾ, ਜਿਹਦੇ ਵੱਲੋਂ ਮਦਈ ਮੁਕੱਦਮਾ ਨੇ ਦੱਸਿਆ ਵੀ ਸ਼ਰਾਬ ਪੀਤੀ ਹੋਈ ਜਾਪਦੀ ਸੀ। ਅਤੇ ਉਹ ਅੱਜ ਜਦੋਂ ਇਹਦਾ ਪਤੀ ਘਰੋਂ ਚਲਿਆ ਗਿਆ ਸ਼ੈਲਰ 'ਚ ਰੋਜ਼ਾਨਾ ਦੀ ਤਰ੍ਹਾਂ ਡਿਊਟੀ, ਉਹਦੇ ਬਾਅਦ ਆ ਕੇ ਇਹਦੇ ਘਰੇ ਦਾਖਲ ਹੋ ਗਿਆ ਅਤੇ ਉਹਨੇ ਇਹਦੇ ਨਾਲ ਜ਼ਬਰਦਸਤੀ ਰੇਪ ਕੀਤਾ, ਜਿਹਦੇ ਸੰਬੰਧ 'ਚ ਅਸੀਂ ਮੁਕੱਦਮਾ ਰੇਪ ਦਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਨਹੀਂ, ਦੋਸ਼ੀ ਮੌਕਾ ਤੋਂ ਫਰਾਰ ਹੋ ਗਿਆ ਸੀ, ਉਸ ਤੋਂ ਬਾਅਦ ਹੀ ਵਿਕਟਮ ਨੇ ਸਾਡੇ ਕੋਲ ਇਤਲਾਹ ਦਿੱਤੀ ਹੈ। ਰੇਡਡ ਪਾਰਟੀਆਂ ਭੇਜੀਆਂ, ਉਹਨੂੰ ਗ੍ਰਿਫਤਾਰ ਕਰ ਲਿਆ। ਤਫਤੀਸ਼ ਹੈ ਜਿਹੜੀ ਸਾਡੀ ਲੇਡੀ ਇੰਸਪੈਕਟਰ ਮਨਜੀਤ ਕੌਰ ਵੱਲੋਂ ਅਮਲ 'ਚ ਲਿਆਂਦੀ ਗਈ ਹੈ ਅਤੇ ਦੌਰਾਨੇ ਤਫਤੀਸ਼ ਅਸੀਂ ਬੜੇ ਸ਼ੋਰਟ ਟਾਈਮ ਦੇ ਵਿੱਚ ਮੁਲਜ਼ਮ ਨੂੰ ਤਲਾਸ਼ ਕਰਕੇ ਗ੍ਰਿਫਤਾਰ ਕਰ ਲਏ ਅਤੇ ਲੜਕੀ ਦਾ ਸੰਬੰਧਿਤ ਡਾਕਟਰਾਂ ਤੋਂ ਮੈਡੀਕਲ ਵੀ ਕਰਾਇਆ ਜਾ ਚੁੱਕਾ।